ਇਹ ਹੈ ਆਪਣਾ ਫਰਸਟ ਕਲੈਕਸ਼ਨ। ਤੁਸੀਂ ਪ੍ਰਿੰਟਿੰਗ ਦੇਖ ਰਹੇ ਹੋ, ਪ੍ਰਿੰਟਿੰਗ ਕਨਸੈਪਟ ਚ ਆਊਗਾ ਜੀ। ਕਿੰਨਾ ਸੋਹਣਾ ਦੁਪੱਟਾ ਹੈ ਜੀ। ਹਾਂ, ਤੇ ਨਾਲੇ ਥੱਲੇ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਲੈਸ ਬਾਰਡਰ ਲੱਗਿਆ ਹੋਇਆ ਹੈ, ਬਟ ਉਹ ਲੈਸ ਬਾਰਡਰ ਤੁਸੀਂ ਕਹਿ ਨਹੀਂ ਸਕਦੇ ਜੀ, ਕਿਉਂਕਿ ਉਹ ਵੀਵਿੰਗ ਦਾ ਕਨਸੈਪਟ ਹੈ। ਇਸੇ ਟਾਈਪ ਦੇ ਤੁਹਾਨੂੰ ਵੱਖ-ਵੱਖ ਵੇਰੀਐਂਟ, ਵੱਖ-ਵੱਖ ਡਿਜ਼ਾਈਨਸ Ajmera Fashion ਦੇ ਵਿੱਚ ਮਿਲ ਜਾਣਗੀਆਂ। ਇਹਦੇ ਤੇ ਵੀ ਤੁਸੀਂ ਪ੍ਰਿੰਟਿੰਗ ਵੇਖ ਸਕਦੇ ਹੋ। ਜਦੋਂ ਤੱਕ ਮਟੀਰੀਅਲ ਤੁਹਾਡੇ ਘਰੇ ਨਹੀਂ ਪਹੁੰਚਦਾ, ਉਦੋਂ ਤੱਕ ਦੀ ਸਾਰੀ ਗਾਰੰਟੀ ਹੁੰਦੀ ਹੈ ਜੀ ਸਾਡੀ Ajmera Fashion ਦੀ। ਜੀ ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਅੱਜ ਤੁਹਾਨੂੰ ਫੇਰ ਲੈ ਕੇ ਆ ਗਏ ਹਾਂ ਜੀ ਇੱਕ ਨਵੇਂ ਕਲੈਕਸ਼ਨ ਦੇ ਨਾਲ Ajmera Fashion ਦੇ ਵਿੱਚ। ਜੀ ਹਾਂ, ਬਿਲਕੁਲ, Ajmera Fashion ਦੇ ਵਿੱਚ ਤੁਹਾਡਾ ਬਹੁਤ ਬਹੁਤ welcome ਜੀ। Ajmera Fashion Surat ਦੀ ਨੰਬਰ ਇੱਕ ਮੈਨੂਫੈਕਚਰਿੰਗ, ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ ਹੈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੂਟਾਂ ਦਾ ਕਲੈਕਸ਼ਨ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਅੱਜ ਆਪਾਂ ਤੁਹਾਨੂੰ ਸੂਟਾਂ ਦਾ ਕਲੈਕਸ਼ਨ ਦਿਖਾਵਾਂਗੇ। ਜੀ ਹਾਂ, ਬਿਲਕੁਲ, ਨਾਲੇ ਪਿੱਛੇ ਵੀ ਦੇਖ ਸਕਦੇ ਹੋ ਤੁਸੀਂ ਕਸਟਮਰ ਬੈਠੇ ਹੋਏ ਨੇ। ਜੀ ਹਾਂ, ਇਹ ਵੀ ਆਪਣੇ ਸ਼ਾਪ ਵਾਸਤੇ ਜਾਂ ਫਿਰ ਹੋ ਸਕਦਾ ਹੈ ਘਰ ਤੋਂ ਬਿਜ਼ਨਸ ਸਟਾਰਟ ਕਰਦੇ ਹੋਣ ਤਾਂ ਇਹ ਵੀ ਲੈਣ ਵਾਸਤੇ ਆਏ ਹੋਏ ਨੇ। ਨਾਲੇ ਆਪਣੇ ਕੋਲ ਸੂਟਾਂ ਦੇ ਨਾਲ ਨਾਲ ਹੋਰ ਵੀ ਵੱਖ-ਵੱਖ ਵੇਰੀਐਂਟਸ ਨੇ, ਜਿਵੇਂ ਲਹਿੰਗਾ ਹੈ, ਕੁੜਤੀਜ਼ ਹੈ, ਕਿਡਸ ਵੇਅਰ ਹੈ, ਇਸ ਤਰ੍ਹਾਂ ਦੇ ਹੋਰ ਵੀ ਵੱਖ-ਵੱਖ ਵੈਰਾਈਟੀਜ਼ ਨੇ ਆਪਣੇ ਕੋਲ ਜਿਹੜੇ ਇੱਥੇ ਮਿਲਦੀਆਂ ਨੇ। ਨਾਲੇ ਤੁਸੀਂ ਪੈਕਿੰਗ ਵੇਖ ਸਕਦੇ ਹੋ, ਤੁਹਾਨੂੰ ਇੱਥੇ ਸੈੱਟ ਵਾਈਜ਼ ਮਿਲੂਗਾ ਜੀ, ਸਿੰਗਲ ਪੀਸ ਨਹੀਂ ਮਿਲਦੇ। ਤੇ ਇਹ ਕਿਹੋ ਜਿਹੀ ਪੈਕਿੰਗ ਆਉਂਦੀ ਹੈ ਇਸ ਤਰ੍ਹਾਂ ਦੀ, ਕੁਝ ਪੈਕਿੰਗ ਆਉਂਦੀ ਹੈ ਜੀ ਇਸ ਤਰ੍ਹਾਂ ਦੀ, ਤੁਹਾਨੂੰ ਐਵੇਂ ਅਲੱਗ-ਅਲੱਗ ਟਾਈਪ ਦੀ ਪੈਕਿੰਗ ਮਿਲ ਜਾਂਦੀ ਹੈ। ਜੀ ਹਾਂ, ਬਿਲਕੁਲ, ਅਲੱਗ-ਅਲੱਗ ਟਾਈਪ ਦੀ ਤੁਹਾਨੂੰ ਇੱਥੇ ਮਿਲ ਜਾਂਦੀ ਹੈ ਜੀ ਪੈਕਿੰਗ। ਨਾਲੇ ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਆਪਣੇ ਜਿਹੜੇ, ਦੇਖੋ ਆਹ ਵੇਖੋ, ਇਹ ਜਿਹੜੇ ਪੁਰਾਣੇ ਉਹ ਲੈ ਕੇ ਜਾਈ ਜਾਂਦੇ ਨੇ, ਇਹ ਵੀ ਸਟਾਕ ਹਾਲੇ ਨਵਾਂ ਸਟਾਕ ਦੋ ਹਜ਼ਾਰ ਚੌਵੀ ਜਿਹੜਾ ਆਉਣ ਵਾਲਾ ਹੈ, ਇਹ ਉਹੀ ਸਟਾਕ ਆਇਆ ਹੋਇਆ ਨੇ। ਇਸ ਸਟਾਕ ਹੁਣ ਲੱਗੂਗਾ, ਕੱਲ ਆਪਾਂ ਤੁਹਾਨੂੰ ਇਹਦੀ ਵੀ ਵੀਡੀਓ ਦਿਖਾਈ ਦੇਵਾਂਗੇ। ਚਲੋ ਆ ਜਾਓ ਫਿਰ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਕਲੈਕਸ਼ਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਸਿੰਪਲ ਸੂਟਾਂ ਦੀ, ਜਿਹੜੇ ਆਪਣੇ ਕਾਲਜ ਦੇ ਵਿੱਚ ਕੁੜੀਆਂ ਪਾਉਂਦੀਆਂ ਨੇ ਜਾਂ ਫਿਰ ਜਿਹੜਾ ਆਪਾਂ ਘਰੇ ਜਿਹੜੀ ਆਪਣੇ ਮਾਤਾਵਾਂ ਭੈਣਾਂ ਯੂਜ਼ ਕਰਦੀਆਂ ਨੇ, ਉਹ ਕਲੈਕਸ਼ਨ ਤੁਸੀਂ ਆਪਣੇ ਸ਼ਾਪ ਦੇ ਵਿੱਚ ਰੱਖ ਸਕਦੇ ਹੋ। ਉਹਨਾਂ ਬਾਰੇ ਅੱਜ ਗੱਲ ਕਰਦੇ ਹਾਂ, ਸਟਾਰਟਿੰਗ ਉੱਥੋਂ ਹੀ ਕਰ ਲੈਂਦੇ ਹਾਂ। ਆਹ ਵੇਖੋ ਜੀ, ਇਹ ਹੈ ਜੀ ਆਪਣਾ ਫਰਸਟ ਕਲੈਕਸ਼ਨ। ਜੀ ਬਿਲਕੁਲ, ਇਹ ਹੈ ਆਪਣਾ ਫਰਸਟ ਕਲੈਕਸ਼ਨ। ਤੁਸੀਂ ਪ੍ਰਿੰਟਿੰਗ ਦੇਖ ਰਹੇ ਹੋ, ਪ੍ਰਿੰਟਿੰਗ ਕਨਸੈਪਟ ਚ ਆਊਗਾ ਜੀ। ਕਿੰਨੀ ਸੋਹਣੀ ਪ੍ਰਿੰਟ ਕੀਤੀ ਹੋਈ ਹੈ। ਨਾਲੇ ਜਿਹੜਾ ਇਹ ਕਲਰ ਹੈ ਉਹ ਵੀ ਸੋਬਰ ਹੈ, ਰਨਿੰਗ ਕਲਰ ਹੈ। ਆਰਾਮ ਨਾਲ ਜਿਹੜੀਆਂ ਕਾਲਜ ਜਾਂਦੀਆਂ ਕੁੜੀਆਂ ਨੇ ਉਹ ਆਰਾਮ ਨਾਲ ਇਹ ਸਾਰੇ ਚੀਜ਼ੇਂ ਵੀਅਰ ਕਰਦੀਆਂ ਨੇ, ਕਿਉਂਕਿ ਕਾਟਨ ਹੈ, ਉਵੇਂ ਪ੍ਰੋਬਲਮ ਨਹੀਂ ਹੁੰਦੀ ਜੀ। ਕਈ ਕਈਆਂ ਨੂੰ ਹੁੰਦਾ ਸਕਿਨ ਇਨਫੈਕਸ਼ਨ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਸ਼ਾਪ ਪਰੇ ਲੈ ਸਕਦੇ ਹੋ। ਤੇ ਨਾਲੇ ਜੇ ਤੁਸੀਂ Ajmera Fashion ਨਾਲ ਜੁੜਨਾ ਚਾਹੁੰਦੇ ਹੋ ਤਾਂ ਆ ਜਾਓ ਫਿਰ ਛੇਤੀ ਛੇਤੀ, ਤੁਹਾਨੂੰ ਐਡਰੈਸ ਦੱਸ ਦਿੰਨੇ ਆ ਜੀ। Ajmera Fashion ਹੈਗਾ ਜੀ Surat ਤੋਂ ਰੇਲਵੇ ਸਟੇਸ਼ਨ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ। ਜੀ ਹਾਂ, ਬਿਲਕੁਲ, ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ ਤੁਹਾਨੂੰ ਆਉਣਾ ਹੈ ਜੀ ਤਿੰਨ ਨੰਬਰ ਗੇਟ ਤੋਂ, ਪੰਜਾਹ ਨੰਬਰ ਦੀ ਲਿਫਟ ਤੋਂ ਥਰਡ ਫਲੋਰ ਤੇ, ਉੱਥੇ ਮਿਲ ਜੂਗਾ ਜੀ ਤੁਹਾਨੂੰ Ajmera Fashion ਦਾ ਰਿਸੈਪਸ਼ਨ। ਜੀ ਹਾਂ, ਚਲੋ ਨਾਲੇ ਹੁਣ ਤੁਹਾਨੂੰ ਦਿਖਾ ਦੇਣਾ ਜੀ ਇਹਦਾ ਦੁਪੱਟਾ।
ਦੁਪੱਟਾ ਤੁਸੀਂ ਵੇਖ ਸਕਦੇ ਹੋ, ਪ੍ਰਿੰਟਿੰਗ ਦੁਪੱਟਾ ਹੈ ਜੀ, ਤੇ ਜਿਹੜਾ ਸਾਈਡਾਂ ਦਾ ਬਾਰਡਰ ਹੈ ਉਹ ਮਹਿਰੂਨ ਕਲਰ ਦਾ ਕਿੰਨਾ ਸੋਹਣਾ ਬਾਰਡਰ ਦਿੱਤਾ ਹੋਇਆ ਹੈ। ਤੇ ਨਾਲੇ ਜਿਹੜੀ ਦੁਪੱਟੇ ਦੀ ਲੈਂਥ ਦੀ ਮੈਂ ਗੱਲ ਕਰਾਂ, ਤੁਸੀਂ ਵੇਖ ਸਕਦੇ ਹੋ ਫੁੱਲ ਲੈਂਥ ਦਾ ਦੁਪੱਟਾ ਦਿੱਤਾ ਹੋਇਆ ਹੈ ਤੁਹਾਨੂੰ ਜੀ। ਬਿਲਕੁਲ, ਇਹ ਵੀ ਤੁਹਾਡਾ ਕਾਟਨ ਦੇ ਵਿੱਚ ਹੀ ਆਊਗਾ। ਤੇ ਨਾਲੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੈਕੰਡ ਪੀਸ ਦੀ, ਉਹ ਵੀ ਸੇਮ ਪ੍ਰਿੰਟਿੰਗ ਦੇ ਵਿੱਚ ਹੀ ਹੈ, ਮੈਚਿੰਗ ਸੂਟ ਹੈ। ਆਹ ਵੇਖੋ ਜੀ, ਵੇਖ ਰਹੇ ਹੋ ਤੁਸੀਂ, ਇੰਨਾ ਸੋਹਣਾ ਕਲਰ ਕੰਬੀਨੇਸ਼ਨ ਹੈ। ਨਾਲੇ ਇਹਦਾ ਬਾਟਮ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਮੈਰੂਨ ਕਲਰ ਦਾ ਡਿਜੀਟਲ ਪ੍ਰਿੰਟ ਦਾ ਕਿੰਨਾ ਸੋਹਣਾ ਕਨਸੈਪਟ ਦਿੱਤਾ ਹੋਇਆ ਹੈ। ਨਾਲੇ ਜੇ ਆਪਾਂ ਇਹਦੇ ਗੱਲ ਕਰਾਂ ਜੀ ਦੁਪੱਟੇ ਦੀ, ਉਹ ਵੀ ਤੁਸੀਂ ਵੇਖ ਸਕਦੇ ਹੋ, ਇਹ ਵੀ ਕਾਟਨ ਦਾ ਹੀ ਪ੍ਰਿੰਟਿੰਗ ਦੁਪੱਟਾ ਨੇ ਡਬਲ ਸ਼ੇਡਡ ਵਿੱਚ। ਇੰਨਾ ਸੋਹਣਾ ਦੁਪੱਟਾ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ ਜੀ। ਇਹੋ ਜਿਹੇ ਮਟੀਰੀਅਲ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ Ajmera Fashion। ਜੇ ਤੁਸੀਂ ਵਿਜ਼ਿਟ ਨਹੀਂ ਕਰ ਸਕਦੇ ਤਾਂ ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ। ਆਨਲਾਈਨ ਕਰਨ ਵਾਸਤੇ ਜੀ ਸਕਰੀਨ ਤੇ ਇੱਕ ਨੰਬਰ ਚਲੇ ਜਾਂਦਾ ਹੈ ਜੀ, ਬਿਲਕੁਲ ਸਕਰੀਨ ਤੇ ਤੁਹਾਨੂੰ ਇੱਕ ਨੰਬਰ ਸ਼ੋ ਹੋ ਜਾਂਦਾ ਹੈ, ਉਹਦੇ ਤੁਸੀਂ Call ਕਰਨਾ ਹੈ ਜਾਂ WhatsApp ਕਰਨਾ ਹੈ। ਤੁਸੀਂ ਵੀਡੀਓ ਕਾਲ ਦੇ ਜ਼ਰੀਏ ਵੀ ਪਰਚੇਸਿੰਗ ਕਰ ਸਕਦੇ ਹੋ। ਜਿਹੜੇ ਸਾਡੇ ਸੇਲਸ ਟੀਮ ਮੈਂਬਰ ਨੇ ਉਹ ਤੁਹਾਨੂੰ ਕੰਟੈਕਟ ਕਰਨਗੇ, ਜਿਹੜੀ ਲੈਂਗੁਏਜ ਤੁਸੀਂ ਪ੍ਰੈਫਰ ਕਰਦੇ ਹੋ ਬੋਲਣਾ ਉਹੀ ਲੈਂਗੁਏਜ ਦੇ ਵਿੱਚ ਉਹ ਤੁਹਾਨੂੰ ਸਾਡੇ ਸੇਲਸ ਟੀਮ ਮੈਂਬਰ ਨਾਲ ਗੱਲ ਕਰਵਾ ਦੇਣਗੇ। ਸਾਰੀ ਡਿਟੇਲ ਤੁਹਾਨੂੰ WhatsApp ਦੇ ਜ਼ਰੀਏ, ਵੀਡੀਓ ਕਾਲ ਦੇ ਜ਼ਰੀਏ ਵੀ ਮਿਲ ਜੂਗੀ, ਤੁਸੀਂ ਉੱਥੇ ਵੀ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਨਾਲੇ ਆਪਾਂ ਇੱਕ ਹੋਰ ਨਵਾਂ ਟ੍ਰੈਂਡਿੰਗ ਮਟੀਰੀਅਲ ਦੇਖ ਲੈਨੇ ਆ ਜੀ। ਇਹ ਸਾਡਾ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲਾਂਚ ਹੋਊਗਾ ਉਹੀ ਮਟੀਰੀਅਲ ਨੇ ਜੀ। ਬਿਲਕੁਲ ਤੁਸੀਂ ਵੇਖ ਸਕਦੇ ਹੋ ਮਸਲੀਨ ਹੈਗਾ, ਨਾਲੇ ਇਹਦੇ ਉੱਤੇ ਜਿਹੜਾ ਵਰਕ ਕੀਤਾ ਹੋਇਆ ਉਹ ਹੈਂਡ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹ ਪੂਰਾ ਹੈਂਡ ਵਰਕ ਕੀਤਾ ਹੋਇਆ। ਜੀ ਹਾਂ, ਹੈਂਡ ਵਰਕ ਦੇ ਨਾਲ ਤੁਹਾਨੂੰ ਇਹਦੇ ਉੱਤੇ ਮਿਲ ਜਾਂਦਾ ਹੈ ਜੀ ਨਿੱਕੀ ਨਿੱਕੀ ਵੀਵਿੰਗ ਦੀਆਂ ਬੁੱਟੀਆਂ, ਤੁਸੀਂ ਵੇਖ ਸਕਦੇ ਹੋ। ਇਸੇ ਤਰ੍ਹਾਂ ਹੀ ਤੁਹਾਨੂੰ ਇਹਦਾ ਮੈਚਿੰਗ ਦਾ ਮਿਲ ਜਾਂਦਾ ਹੈ ਜੀ ਬਾਟਮ ਸੇਮ। ਜੇ ਇਹਦੇ ਦੁਪੱਟੇ ਦੀ ਮੈਂ ਗੱਲ ਕਰਾਂ, ਬਨਾਰਸੀ ਪੈਟਰਨ ਦਾ ਤੁਹਾਨੂੰ ਦੁਪੱਟਾ ਮਿਲ ਜਾਂਦਾ ਹੈ ਜੀ, ਜਿਹਦੇ ਤੇ ਪਾਈਪਿੰਗ ਲੱਗੀ ਹੋਈ ਹੈ ਵੀਵਿੰਗ ਕਨਸੈਪਟ ਦੇ ਵਿੱਚ। ਆਹ ਵੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈ ਜੀ। ਹਾਂ, ਤੇ ਨਾਲੇ ਥੱਲੇ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਲੈਸ ਬਾਰਡਰ ਲੱਗਿਆ ਹੋਇਆ ਹੈ, ਬਟ ਉਹ ਲੈਸ ਬਾਰਡਰ ਤੁਸੀਂ ਕਹਿ ਨਹੀਂ ਸਕਦੇ ਜੀ ਕਿਉਂਕਿ ਉਹ ਵੀਵਿੰਗ ਦਾ ਕਨਸੈਪਟ ਹੈ ਜੀ। ਹਾਂ, ਵੇਖਿਆ ਤੁਸੀਂ, ਇਸੇ ਟਾਈਪ ਦੀ ਤੁਹਾਨੂੰ ਵੈਰਾਈਟੀਆਂ ਚਾਹੀਦੀਆਂ ਨੇ। ਸਿੰਗਲ ਪੀਸ ਨਹੀਂ ਮਿਲੂਗਾ ਜੀ ਕਿਉਂਕਿ ਆਪਾਂ ਦਿੰਦੇ ਆ ਜੀ ਹੋਲਸੇਲਰ ਤੇ ਰਿਟੇਲਰ ਨੂੰ। ਜੀ ਹਾਂ, ਮੈਨੂਫੈਕਚਰਿੰਗ ਰੇਟ ਦੇ ਵਿੱਚ, ਭਾਵੇਂ ਤੁਸੀਂ ਹੋਲਸੇਲਰ ਹੋਵੇ ਭਾਵੇਂ ਤੁਸੀਂ ਰਿਟੇਲਰ ਹੋਵੇ, ਦੋਵਾਂ ਨੂੰ ਹੀ ਆਪਾਂ ਮੈਨੂਫੈਕਚਰਿੰਗ ਰੇਟ ਦੇ ਵਿੱਚ ਹੀ ਦੇ ਦਿੰਦੇ ਆ। ਤੁਹਾਨੂੰ ਲੈਣਾ ਪਊਗਾ ਜੀ ਸੈੱਟ ਵਾਈਜ਼। ਜਿਵੇਂ ਤੁਸੀਂ ਆ ਵੇਖ ਸਕਦੇ ਹੋ ਇਹੀ ਸੂਟ ਦਾ ਇਹ ਸੈੱਟ ਨੇ ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਕਲਰ ਮਿਲ ਜਾਣਗੇ। ਪੰਜ ਛੇ ਸੈੱਟ ਹਾਂ ਪੀਸਾਂ ਦਾ ਇਹ ਸੈੱਟ ਆਉਂਦਾ ਹੈ ਜੀ, ਜਿਹਦੇ ਵਿੱਚ ਵੱਖ-ਵੱਖ ਕਲਰ ਹੁੰਦੇ ਨੇ। ਨਾਲੇ ਤੁਹਾਨੂੰ ਇੱਕ ਹੋਰ ਪੀਸ ਦਿਖਾ ਦਈਏ ਆਪਾਂ। ਦੇਖੋ ਕੁਝ ਸੂਟ ਐਵੇਂ ਹੁੰਦੇ ਨੇ ਜਿਨ੍ਹਾਂ ਦੀ ਪੈਕਿੰਗ ਇਸ ਤਰ੍ਹਾਂ ਦੀ ਆਊਗੀ ਬੈਗ ਟਾਈਪ, ਤੇ ਨਾਲੇ ਤੁਹਾਨੂੰ ਇਹਨਾਂ ਦਾ ਕੈਟਲੌਗ ਵੀ ਮਿਲ ਜਾਂਦਾ ਹੈ। ਆਪਾਂ ਤੁਹਾਨੂੰ ਕੈਟਲੌਗ ਪੀਸ ਵੀ ਦਿਖਾਵਾਂਗੇ। ਚਲੋ ਹੁਣ ਆਪਾਂ ਇਸ ਪੀਸ ਬਾਰੇ ਗੱਲ ਕਰ ਲੈਂਦੇ ਹਾਂ। ਵੂਲਨ ਸੀਜ਼ਨ ਚੱਲੀ ਜਾਂਦਾ ਹੈ, ਤੁਸੀਂ ਵੀ ਜਾਣਦੇ ਹੋ।
ਵਿੰਟਰ ਹੈ, ਸਰਦੀ ਹੈ, ਤਾਂ ਤੁਹਾਨੂੰ ਵੀ ਐਵੇਂ ਹੁੰਦਾ ਹੈ ਕਿ ਆਪਾਂ ਆਪਣੀ ਸ਼ਾਪ ਦੇ ਵਿੱਚ ਕਿਹੋ ਜਿਹੇ ਮਟੀਰੀਅਲ ਰੱਖਾਂਗੇ ਜੀ, ਵੂਲਨ ਮਟੀਰੀਅਲ। ਇਹ ਉਸੇ ਟਾਈਪ ਦਾ ਪਸ਼ਮੀਨਾ ਦਾ ਫੈਬਰਿਕ ਹੈਗਾ ਜੀ। ਇਹਦੇ ਉੱਤੇ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਹੈਂਡਵਰਕ ਕੀਤਾ ਹੋਇਆ ਹੈ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਆ, ਥ੍ਰੈਡ ਦਾ ਵਰਕ ਹੈ ਜਿਹਦੇ ਉੱਤੇ ਸਿਰੋਸਕੀ ਵਰਕ ਵੀ ਕੀਤਾ ਹੋਇਆ ਹੈ। ਜੀ ਹਾਂ, ਇਹਦਾ ਤੁਹਾਨੂੰ ਬਾਟਮ ਮਿਲ ਜਾਂਦਾ ਹੈ ਜੀ ਬਲੂ ਕਲਰ ਦਾ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ। ਆਹ ਵੇਖੋ, ਮੈਚਿੰਗ ਦਾ ਜਿਹੜਾ ਬਾਟਮ ਹੈ, ਤੁਹਾਨੂੰ ਇਸੇ ਟਾਈਪ ਦਾ ਮੈਚਿੰਗ ਦਾ ਬਾਟਮ ਮਿਲ ਜਾਂਦਾ ਹੈ। ਜੇ ਜਿਹੜੇ ਵਾਲੇ ਦੁਪੱਟੇ ਦੀ ਗੱਲ ਕਰਾਂ ਮੈਂ, ਤਾਂ ਦੁਪੱਟਾ ਵੀ ਤੁਹਾਨੂੰ ਇਹਦੇ ਪੈਕਿੰਗ ਦੇ ਵਿੱਚ ਹੀ ਮਿਲ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਫੁੱਲ ਲੈਂਥ ਦਾ ਦੁਪੱਟਾ ਹੈਗਾ ਜੀ ਤੇ ਇਹਦੇ ਤੇ ਵੀ ਲੈਸ ਬਾਰਡਰ ਲੱਗਿਆ ਹੋਇਆ ਹੈ। ਇਸੇ ਟਾਈਪ ਦੇ ਤੁਹਾਨੂੰ ਵੱਖ-ਵੱਖ ਵੇਰੀਐਂਟ, ਵੱਖ-ਵੱਖ ਡਿਜ਼ਾਈਨਸ Ajmera Fashion ਦੇ ਵਿੱਚ ਮਿਲ ਜਾਣਗੀਆਂ। ਇਹਦੇ ਤੇ ਵੀ ਤੁਸੀਂ ਪ੍ਰਿੰਟਿੰਗ ਵੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਜੀ ਹਾਂ, ਹਾਲੇ ਮੈਂ ਤੁਹਾਨੂੰ ਇੱਕ ਵੀਡੀਓ 'ਚ ਇਹ ਸਾਰੇ ਵੇਰੀਐਂਟ ਤਾਂ ਸਰ ਦਿਖਾ ਨਹੀਂ ਸਕਦੀ। ਜਿਵੇਂ ਤੁਸੀਂ ਸੋਚੋਗੇ ਕਿ ਮੈਡਮ ਜੀ ਪਿੱਛੇ ਤਾਂ ਕਿੰਨੇ ਸਾਰੇ ਵੇਰੀਐਂਟ ਲੱਗੇ ਹੋਏ ਨੇ, ਇਹ ਤਾਂ ਪੰਜ ਛੇ ਪੀਸ ਨੇ। ਜੀ ਬਿਲਕੁਲ, ਇੱਕ ਵੀਡੀਓ 'ਚ ਆਪਾਂ ਸਿਰਫ ਤੁਹਾਨੂੰ ਪੰਜ ਛੇ ਪੀਸ ਹੀ ਦਿਖਾ ਸਕਦੇ ਹਾਂ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਜ਼ਿਆਦਾ ਮੈਂ ਨਹੀਂ ਕਹਿੰਦੀ ਜੀ ਕਿ ਤੁਸੀਂ ਪੰਜ ਸੱਤ ਲੱਖ ਲਾ ਕੇ ਤੁਸੀਂ ਬਿਜ਼ਨਸ ਸਟਾਰਟ ਕਰੋ, ਨਹੀਂ ਜੀ ਨਹੀਂ। ਤੁਸੀਂ ਘਰੇ ਬੈਠੇ ਵੀ ਜਾਂ ਤੁਸੀਂ ਆਪਣੇ ਇੱਕ ਛੋਟੀ ਸ਼ਾਪ ਕਰਨਾ ਚਾਹੁੰਦੇ ਹੋ, ਤੁਸੀਂ ਕੇਵਲ ਪੱਚੀ ਤੋਂ ਤੀਹ ਹਜ਼ਾਰ ਰੁਪਏ ਲਾ ਕੇ ਵੀ ਬਿਜ਼ਨਸ ਸਟਾਰਟ ਕਰ ਸਕਦੇ ਹੋ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੱਚੀ ਤੋਂ ਤੀਹ ਹਜ਼ਾਰ ਲਾ ਕੇ ਵੀ ਤੁਸੀਂ ਘਰੇ ਬੈਠੇ ਬਿਜ਼ਨਸ ਸਟਾਰਟ ਕਰ ਸਕਦੇ ਹੋ। ਤੇ ਨਾਲੇ ਜਿਹੜੇ ਆਪਣੇ ਸੂਟ ਨੇ, ਉਹਨਾਂ ਦੀ ਜਿਹੜੀ ਸਟਾਰਟਿੰਗ ਰੇਂਜ ਹੈ ਸਰ, ਉਹ ਹੁੰਦੀ ਹੈ ਅਠੱਤਰ ਰੁਪੀਸ। ਜੀ ਹਾਂ, ਇੱਥੇ ਸੂਟ ਅਠੱਤਰ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਬਿਲਕੁਲ ਤੁਸੀਂ ਸਹੀ ਸੁਣਿਆ, ਅਠੱਤਰ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਤੇ ਨਾਲੇ ਤੁਹਾਨੂੰ ਅਲੱਗ-ਅਲੱਗ ਰੇਂਜ ਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਮਿਲ ਜਾਣਗੀਆਂ। ਹੁਣ ਆਪਾਂ ਗੱਲ ਕਰ ਲੈਣਾ ਜੀ ਇੱਕ ਹੋਰ ਨਵੇਂ ਸੂਟ ਦੀ। ਸ਼ਾਦੀਆਂ ਦਾ ਸੀਜ਼ਨ ਚੱਲ ਹੀ ਜਾਂਦਾ ਹੈ, ਤੁਹਾਨੂੰ ਵੀ ਪਤਾ ਹੈ ਵਿਆਹ ਦਾ ਸੀਜ਼ਨ ਹੈ ਤੇ ਰੈੱਡ ਕਲਰ ਨਾ ਹੋਵੇ ਸੂਟ ਹੀ ਨਹੀਂ ਕਰਦਾ ਜੀ ਆਪਾਂ ਨੂੰ। ਆਹ ਵੇਖੋ ਜੀ, ਰੈੱਡ ਕਲਰ ਦਾ ਕਿੰਨਾ ਸੋਹਣਾ ਸੂਟ ਹੈ। ਇਹਨੂੰ ਵੀ ਆਪਾਂ ਬਨਾਰਸੀ ਟਾਈਪ ਸੂਟ ਕਹਿ ਸਕਦੇ ਹਾਂ। ਤੇ ਤੁਸੀਂ ਫੈਬਰਿਕ ਦੇਖ ਰਹੇ ਹੋ, ਮਸਲੀਨ ਫੈਬਰਿਕ ਹੈਗਾ ਜੀ। ਤੇ ਜਿਹੜਾ ਇਹ ਨੈਕ ਦਾ ਡਿਜ਼ਾਈਨ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ, ਵੀਵਿੰਗ ਕਨਸੈਪਟ ਦੇ ਵਿੱਚ ਦਿੱਤਾ ਹੋਇਆ ਹੈ। ਜੀ ਹਾਂ, ਤੇ ਨਾਲੇ ਤੁਹਾਨੂੰ ਇਹਦੀਆਂ ਸਲੀਵਸ ਦੇ ਉੱਤੇ ਵੀ ਵਰਕ ਮਿਲ ਜਾਂਦਾ ਹੈ। ਆਹ ਵੇਖੋ ਜੀ, ਇਹ ਹੈਗਾ ਜੀ ਸਲੀਵਸ। ਸਲੀਵਸ ਦੇ ਉੱਤੇ ਵੀ ਤੁਹਾਨੂੰ ਕਿੰਨਾ ਸੋਹਣਾ ਡਿਜ਼ਾਈਨ ਮਿਲ ਜਾਂਦਾ ਹੈ ਤੇ ਬਾਰਡਰ ਮਿਲ ਜਾਂਦਾ ਹੈ। ਇਸੇ ਟਾਈਪ ਦੇ ਵੇਰੀਐਂਟ ਲੈਣ ਵਾਸਤੇ ਤੁਸੀਂ Ajmera Fashion visit ਕਰ ਸਕਦੇ ਹੋ। ਫੇਰ ਦੱਸ ਦਿੰਦੀ ਹਾਂ, Ajmera Fashion Surat ਦੀ ਨੰਬਰ ਇੱਕ ਮੈਨੂਫੈਕਚਰਿੰਗ ਕੰਪਨੀ ਹੈ ਜੀ। ਤੇ ਨਾਲੇ ਆਪਾਂ ਇਹਦਾ ਦੁਪੱਟਾ ਵੇਖ ਲੈਂਦੇ ਹਾਂ। ਆਹ ਵੇਖੋ ਜੀ, ਦੇਖੋ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਇਹੋ ਜਿਹੇ ਦੁਪੱਟੇ, ਇਹੋ ਜਿਹੇ ਸੂਟ ਤੁਹਾਨੂੰ ਔਰ ਕਿਤੇ ਨਹੀਂ ਮਿਲਣੇ ਜੀ। ਹੋ ਸਕਦਾ ਹੈ ਕਿਸੇ ਨੇ ਤੁਹਾਡੇ ਤੋਂ ਕਦੇ ਐਵੇਂ ਕੀਤਾ ਹੋਵੇ ਕਿ ਤੁਹਾਨੂੰ ਦੱਸਿਆ ਤਾਂ ਹੋਵੇ ਕੋਈ ਹੋਰ ਥਾਂ ਤੇ ਲੈ ਗਏ ਹੋਏ ਤੁਹਾਨੂੰ ਕਿਸੇ ਹੋਰ ਥਾਂ, ਬਟ ਆਪਾਂ ਨਹੀਂ ਕਰਦੇ ਜੀ। ਆਪਾਂ ਤੁਹਾਨੂੰ ਸਹੀ ਚੀਜ਼ ਦੇਵਾਂਗੇ, ਸਹੀ ਫੈਬਰਿਕ ਦੇਵਾਂਗੇ, ਸਹੀ ਮਟੀਰੀਅਲ ਦੇਵਾਂਗੇ। Ajmera Fashion ਨਾ ਤੁਹਾਨੂੰ ਕੇਵਲ ਮਟੀਰੀਅਲ ਦਿੰਦਾ ਹੈ, ਨਾ ਤੁਹਾਨੂੰ ਕੇਵਲ ਸਟਾਰਟਅਪ ਕਰਨ ਵਾਸਤੇ ਇੱਕ ਸਟੈਂਡ ਦਿੰਦਾ ਹੈ, ਉਹ ਦਿੰਦਾ ਹੈ ਜੀ ਤੁਹਾਨੂੰ ਭਰੋਸਾ। ਜੀ ਹਾਂ, ਸਭ ਤੋਂ ਪਹਿਲਾਂ Ajmera Fashion ਦੀ ਸਭ ਤੋਂ ਵੱਡੀ ਖਾਸ ਬਾਤ ਇਹੀ ਆ। ਤੇ ਨਾਲੇ ਹੁਣ ਤੁਹਾਨੂੰ ਦੱਸ ਦਿੰਦੇ ਆ ਜੀ ਟਰਾਂਸਪੋਰਟ। ਤੁਸੀਂ ਸੋਚ ਰਹੇ ਹੋ ਕਿ ਜਿਹੜੇ ਇਹ ਮਟੀਰੀਅਲ ਨੇ, ਇਹ ਪੈਕਿੰਗ ਨੇ, ਇਹ ਕਿਵੇਂ ਤੁਹਾਡੇ ਕੋਲ ਆਉਣਗੀਆਂ? ਜੇ ਆਪਣੇ ਕੋਲ ਟਰਾਂਸਪੋਰਟ ਦੀ ਨੰਬਰ ਇੱਕ ਫੈਸਿਲਿਟੀ ਅਵੇਲੇਬਲ ਹੈ।
ਟਰਾਂਸਪੋਰਟ ਦੇ ਜ਼ਰੀਏ ਤੁਹਾਨੂੰ ਇਹ ਸਾਰੇ ਮਟੀਰੀਅਲ ਤੁਹਾਡੇ ਘਰੇ ਪਹੁੰਚ ਜਾਣਗੇ। ਟਰਾਂਸਪੋਰਟ ਦਾ ਵੀ ਅਜਮੇਰਾ ਫੈਸ਼ਨ ਦਾ ਹੁੰਦਾ ਹੈ ਜੀ ਪੂਰਾ ਇੰਸ਼ੋਰੈਂਸ। ਜਿਵੇਂ ਆਪਾਂ ਆਪਣਾ ਇੰਸ਼ੋਰੈਂਸ ਕਰਵਾਉਂਦੇ ਹਾਂ, ਸੇਮ ਉਸੇ ਤਰ੍ਹਾਂ ਤੇ ਅਜਮੇਰਾ ਫੈਸ਼ਨ ਦਿੰਦਾ ਹੈ ਜੀ ਫੈਬਰਿਕ ਮਟੀਰੀਅਲ ਜਿਹੜਾ ਵੀ ਤੁਸੀਂ ਲੈਣਾ ਚਾਹੋਗੇ, ਲਹਿੰਗਾ ਹੋਵੇ, ਸਾੜੀ ਹੋਵੇ, ਸੂਟ ਹੋਵੇ, ਕਿਡਸ ਵੇਅਰ ਹੋਵੇ, ਜਿਹੜਾ ਮਰਜ਼ੀ ਤੁਸੀਂ ਲੈਣਾ ਚਾਹੁੰਦੇ ਹੋ, ਉਹਨਾਂ ਦਾ ਦਿੰਦਾ ਹੈ ਜੀ ਤੁਹਾਨੂੰ ਇੰਸ਼ੋਰੈਂਸ। ਜਦੋਂ ਤੱਕ ਮਟੀਰੀਅਲ ਤੁਹਾਡੇ ਘਰੇ ਨਹੀਂ ਪਹੁੰਚਦਾ, ਉਦੋਂ ਤੱਕ ਦੀ ਸਾਰੀ ਗਾਰੰਟੀ ਹੁੰਦੀ ਹੈ ਜੀ ਸਾਡੀ ਅਜਮੇਰਾ ਫੈਸ਼ਨ ਦੀ। ਜੀ ਹਾਂ, ਜੇ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ ਕੋਈ ਵੀ ਵੈਰਾਈਟੀ ਪਸੰਦ ਆਈ ਹੋਵੇ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਜਿਹੜੇ ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ ਉਹਦੇ ਤੇ ਤੁਸੀਂ ਭੇਜ ਦਿਓ। ਹੋਰ ਜਿਹੜੀ ਵੀ ਡਿਟੇਲਸ ਨੇ ਉਹ ਤੁਹਾਨੂੰ ਸਾਡੇ ਸੇਲਸ ਟੀਮ ਮੈਂਬਰ ਦੇ ਦੇਣਗੇ। ਤੇ ਨਾਲੇ ਅੱਜ ਦੀ ਵੀਡੀਓ ਨੂੰ ਤੁਸੀਂ ਕਰ ਲਓ ਲਾਈਕ ਤੇ ਸ਼ੇਅਰ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਤੁਹਾਨੂੰ ਫੇਰ ਮਿਲਾਂਗੇ ਜੀ ਇੱਕ ਹੋਰ ਨਵੇਂ ਕਲੈਕਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਸਤਿ ਸ਼੍ਰੀ ਅਕਾਲ।